ਜੀ ਕਈ ਥਾਵਾਂ ਤੇ 100% ਹੀ ਜੀ ਰਕਬਾ ਖਰਾਬ ਹੋ ਗਿਆ ਜੀ। ਦੇਖੋ ਜੀ, ਕਈਆਂ ਨੇ ਤੇ ਰਾਤ ਦੀ ਰੋਟੀ ਵੀ ਨਹੀਂ ਖਾਧੀ।
ਸਰ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਸੁਖਚੈਨ ਸਿੰਘ ਜੀ, ਮੇਰਾ ਪਿੰਡ ਅਦਲੀ ਵਾਲਾ ਜੀ।
ਤੇ ਸਰ, ਜਿਸ ਤਰ੍ਹਾਂ ਦੇਰ ਸ਼ਾਮ ਕਿਹਾ ਆ ਕਿ ਵੱਡੀ ਤਾਦਾਦ ਤੇ ਇੱਥੇ ਬਰਫ਼ਬਾਰੀ ਹੋਈ ਸੀ, ਗੜੇਮਾਰੀ ਪਈ ਸੀ, ਓਲੇ ਪਏ ਸੀ, ਕਿੰਨਾ ਕੁ ਸਰ ਨੁਕਸਾਨ ਹੈ ਤੇ ਇਸ ਪਿੰਡ ਦੇ ਵਿੱਚ ਕਿੰਨੇ ਰਕਬਾ ਫਸਲ ਵਿੱਚ ਜਿਹੜੀ ਖੇਤੀ ਕੀਤੀ ਜਾਂਦੀ ਹੈ?
ਸਾਡੇ ਵੇਖੋ ਜੀ, ਇੱਥੇ ਰਕਬਾ 1500 2000 ਕਰੀਬ ਏਕੜ ਦੇ ਹੈਗਾ ਹੀ ਹੈ ਜੀ। ਸਾਡੇ ਪਿੰਡ ਦਾ ਜੀ 80-90% ਜੀ, ਕਈ ਥਾਵਾਂ ਤੇ 100% ਹੀ ਜੀ ਰਕਬਾ ਖਰਾਬ ਹੋ ਗਿਆ ਜੀ। ਪਰ ਏਕੜ ਤੇ ਜੀ ਵੇਖੋ ਜੀ 20,000 ਦੇ ਲਗਭਗ ਖਰਚਾ ਆਉਂਦਾ ਜੀ। ਕੀ ਜ਼ਿਮੀਂਦਾਰ ਤੇ ਵੇਖੋ ਜੀ, ਕਈਆਂ ਨੇ ਤੇ ਰਾਤ ਦੀ ਰੋਟੀ ਵੀ ਨਹੀਂ ਖਾਧੀ। ਜਿਹੜੇ ਪਸ਼ੂਆਂ ਦਾ ਜਿਹੜਾ ਪੱਠੇ ਬੀਜੀ ਦੇ ਬਰਸਨ, ਉਹ ਵੀ, ਉਹ ਤੇ 100% ਬਿਲਕੁਲ ਜੀ ਖਰਾਬ ਹੋ ਗਿਆ। ਹੁਣ ਜ਼ਿਮੀਂਦਾਰ ਵੇਖਣ ਡੇ ਵੀ ਪਸ਼ੂਆਂ ਨੂੰ ਕੀ ਪਾਈਏ ਜੀ, ਉਹ ਸਮਝ ਨਹੀਂ ਲੱਗਦੀ ਵੀ ਕੀ ਬਣਿਆ ਜੀ ਇਹ ਕਿਸਾਨ ਨਾਲ।
ਸਰ, ਜਿਸ ਤਰ੍ਹਾਂ ਸਾਰੀ ਫਸਲ ਜਿਹੜੀ ਪਿੱਛੇ ਤੁਹਾਡੇ ਨਜ਼ਰ ਆ ਰਹੀ ਹੈ ਸਰ, ਸਾਰੀ ਖਰਾਬ ਹੋ ਗਈ, ਡੈਡ?
ਬਿਲਕੁਲ ਜੀ, ਇਹ 100% ਡੈਡ ਹੈ ਜੀ। ਇਹ ਤੇ ਵੇਖੋ, ਅਸੀਂ ਪੰਜਾਬ ਸਰਕਾਰ ਨੂੰ ਹੁਣ ਅਪੀਲ ਕਰਦੇ ਹਾਂ ਜੀ, ਉਹ ਪ੍ਰਸ਼ਾਸਨ ਨੂੰ ਕਹਿਣ ਵੀ ਗਿਰਦਾਵਰੀਆਂ ਕਰਕੇ ਬਣਦਾ ਮੁਆਵਜ਼ਾ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਵੇ ਜੀ।
ਸਰ, ਕੱਲ੍ਹ ਮਾਹੌਲ ਕਿਸ ਤਰ੍ਹਾਂ ਸੀਗਾ? ਕਿਹਾ ਜਾ ਰਿਹਾ ਕਿ ਕਦੇ ਵੀ ਇੰਨੀ ਗੜੇਮਾਰੀ ਜਾਂ ਓਲੇ ਇੰਨੇ ਕਦੇ ਨਹੀਂ ਤੁਸੀਂ ਵੇਖੇ ਹੋਣੇ। ਕੱਲ੍ਹ ਕਿਸ ਤਰ੍ਹਾਂ ਮਾਹੌਲ ਸੀ, ਕਿੰਨੇ ਦੇਰ ਪਏ ਸੀਗੇ ਓਲੇ ਕੱਲ੍ਹ?
ਕੱਲ੍ਹ ਵੇਖੋ ਜੀ, ਮੈਂ ਘਰ ਹੀ ਹਾਂ ਅਦਲੀਵਾਲ ਆਪਣੇ ਪਿੰਡ। ਕੱਲ੍ਹ 6, 6:30 ਵਜੇ ਦੀ ਗੱਲ ਹੈ ਜੀ। ਮਤਲਬ 15-20 ਮਿੰਟ ਗਲੇ, ਬਹੁਤ ਜ਼ਿਆਦਾ ਗਲੇ ਭਾਰੀ ਪਏ ਆ ਜੀ। ਮੈਂ ਆਪਣੀ 47, 48, 48 ਸਾਲ ਮੇਰੀ ਉਮਰ ਹੋ ਗਈ, ਜ਼ਿੰਦਗੀ 'ਚ ਪਹਿਲੀ ਵਾਰ ਇੰਨੇ ਗਲੇ ਵੇਖੇ ਜੀ ਸਾਡੇ ਏਰੀਏ 'ਚ, ਰਾਜਾਸਾਂਸੀ ਏਰੀਏ 'ਚ। ਤੇ ਬਾਜ਼ਾਰਾਂ 'ਚ ਜੀ ਬਰਫ਼ ਹੀ ਬਰਫ਼ ਜੀ, ਕੋਈ ਗੱਲ ਕਰਨ ਵਾਲੀ ਨਹੀਂ, ਵੀਡੀਓ ਵਾਇਰਲ ਹੋਣ ਡਈਆਂ ਜੀ ਸਾਰੀਆਂ। ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਜ਼ਿਮੀਂਦਾਰਾਂ ਦਾ, ਕੋਈ ਗੱਲ ਕਰਨ ਵਾਲੀ ਨਹੀਂ।
ਸਰਪੰਚ ਹੋ, ਜਿਹੜੇ ਪਿੰਡ ਦੇ ਕਿਸਾਨ ਭਰਾ ਨੇ ਤੁਹਾਡੇ ਨਾਲ ਰਾਬਤਾ ਕਾਇਮ ਕਰ ਰਹੇ ਨੇ, ਤੁਹਾਨੂੰ ਫੋਨ ਕਰ ਰਹੇ ਨੇ, ਦੱਸ ਰਹੇ ਨੇ ਕਿ ਕੀ ਕੀ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ ਆਈਆਂ?
ਬਿਲਕੁਲ ਜੀ, ਸਵੇਰ ਦੇ ਬੜੇ ਫੋਨ ਆਏ ਜੀ ਮੈਨੂੰ ਕਿਸਾਨਾਂ ਦੇ, ਕਈ ਘਰ ਵੀ ਮਿਲਣ ਆਏ ਕਿਸਾਨ ਜੀ। ਉਹ ਸਾਰੇ ਇਹੋ ਸਵੇਰ ਦੇ ਆਖਣ ਡਏ ਵੀ ਪ੍ਰਸ਼ਾਸਨ ਨੂੰ ਆਪਾਂ ਆਖੀਏ, ਪ੍ਰਸ਼ਾਸਨ ਅਗਾਂਹ ਉੱਤੇ ਮਤਲਬ ਪੰਜਾਬ ਸਰਕਾਰ ਨੂੰ ਆਖੇ ਵੀ ਗਿਰਦਾਵਰੀਆਂ ਕਰਕੇ ਉਹਨਾਂ ਨੂੰ ਦੇਣ ਤੇ ਬਣਦਾ ਮੁਆਵਜ਼ਾ ਜੋ ਵੀ ਹੈਗਾ ਦਿੱਤਾ ਜਾਵੇ ਜੀ। ਬੜੀਆਂ ਆਸਾਂ ਨੇ ਹੁੰਦੀਆਂ ਜੀ ਕਿਸਾਨ ਨੂੰ, ਜ਼ਿਮੀਂਦਾਰਾਂ ਨੇ ਪੈਸੇ ਚੁੱਕ ਚੁੱਕ ਲਾਏ ਹੁੰਦੇ। ਹੁਣ ਜਿਹੜੇ ਠੇਕੇ ਵਾਲੇ ਜੀ ਵੇਖੋ, 60,000 ਉਹਨੇ ਠੇਕਾ ਦਿੱਤਾ ਜੀ, 15 ਤੋਂ ਲੈ ਕੇ 20,000 ਤੱਕ ਵੇਖੋ ਜੀ ਖਰਚਾ ਆਉਣ ਡਿਆ ਉੱਤੇ, 80,000 ਰੁਪਈਆ ਤਾਂ ਉਹਨੇ ਤੋਂ ਪੈ ਗਿਆ ਜੀ, ਤੇ ਫਸਲ ਮਾਰੀ ਗਈ ਹੈ ਜੀ ਬਿਲਕੁਲ।
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ ਆ?
ਅਦਲੀਵਾਲ।
ਤੇ ਤੁਹਾਡੇ ਕਿੰਨੇ ਰਕਬੇ ਦੇ ਵਿੱਚ ਤੁਸੀਂ ਫਸਲ ਦੀ ਖੇਤੀ ਕਰਦੇ ਹੋ?
ਆਹ ਸਾਡੇ ਕੋਲ 5-6 ਕਿੱਲੇ ਹੈਗੇ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 100% ਹੋ ਗਿਆ ਜੀ।
ਕਾਰਨ?
ਹਾਂਜੀ, ਕਾਰਨ ਗਲਿਆਂ ਦਾ ਗਲਾ ਪਿਆ, ਬਹੁਤ ਪਿਆ। ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਇੰਨਾ ਗਲਾ ਪੈਂਦਾ, ਨਹੀਂ ਕਦੀ ਵੇਖਿਆ ਨਹੀਂ। ਗਲੇ ਪੈਂਦੇ ਆ ਪਰ ਥੋੜ੍ਹੇ ਪੈਂਦੇ ਅੱਗੇ, ਕੱਲ੍ਹ ਤੇ ਜ਼ਿਆਦਾ ਹੀ ਪੈ ਗਿਆ ਤੇ ਬਹੁਤ ਜ਼ਿਆਦਾ ਪਿਆ।
ਵੈਸੇ ਕਹਿੰਦੇ ਕਿ ਬਾਰਿਸ਼ ਫੇਰ ਥੋੜ੍ਹੀ ਬਹੁਤੀ ਫਸਲ ਦੇ ਲਈ ਲਾਭਦਾਇਕ ਹੁੰਦੀ ਹੈ ਇਸ ਮੌਸਮ ਤੇ।
ਦੇਖੋ, ਅੱਜ ਕੱਲ੍ਹ ਤਾਂ ਬਾਰਿਸ਼ ਚਾਹੀਦੀ ਨਹੀਂ ਤੇ ਉਹ ਤਾਂ ਰੱਬ ਨੇ ਪਤਾ ਨੀ ਕੀ ਭਾਣਾ ਵਰਤਿਆ ਤੇ ਇੰਨੀ ਬਾਰਿਸ਼ ਪਾਤੀ, ਨਾਲ ਹੀ ਗਲੇ ਪਾਤੇ, ਸਾਰਾ ਨੁਕਸਾਨ ਹੀ ਕਰਤਾ। ਤੇ ਕਈ ਜੱਟ ਰੋਣ ਡੇ ਵਿਚਾਰੇ।
ਉਮੀਦ ਸੀ ਪੁੱਤਾਂ ਵਾਂਗੂ ਪਾਲੀਆਂ ਸੀ ਫਸਲ, ਉਮੀਦ ਸੀ ਵਧੀਆ ਮੁਨਾਫਾ ਦੇ ਕੇ ਜਾਊਗੀ।
ਹਾਂਜੀ। ਵਧੀਆ ਮੁਨਾਫਾ ਇਹਦੇ ਕੋਲੋਂ ਲੈ ਕੇ 80-90 ਹਜ਼ਾਰ ਰੁਪਇਆ ਕੋਲੋਂ ਖਰਚਿਆ ਗਿਆ ਤੇ ਕੋਈ ਲਾਭ ਨਹੀਂ ਹੈਗਾ। ਤੇ ਕਈਆਂ ਦਾ ਰਾਤ ਰੋਟੀ ਵੀ ਨਹੀਂ ਖਾਧੀ ਅਜੇ ਤੱਕ ਦੇ। ਵੇਖਣ ਦੇ ਜਾਂ ਉੱਠਦੇ ਘਰੋਂ ਦੇ ਕਣਕ ਵੱਲ ਵੇਖਦੇ, ਉੱਠਦੇ ਘਰੋਂ ਕਣਕ ਵੱਲ ਵੇਖਦੇ। ਇਹ ਤਾਂ ਹੁਣ ਵੱਢਣ ਦੇ ਡੰਗਰਾਂ ਨੂੰ ਪੌਣੀ ਪੌਣੀ ਵੱਢ ਕੇ ਪੱਠੇ ਦੇ ਖਰਾਬ ਸਾਰੇ ਖਤਮ ਹੋ ਗਏ ਆ। ਤੇ ਹੁਣ ਡੰਗਰਾਂ ਕੋਲ ਲੱਗੇ ਚੱਲ ਲੋਕ ਕਈ ਤੇ ਵੱਢ ਕੇ ਲੈ ਗਏ ਤੇ ਕਈ ਵੱਢਣ ਡੇ ਜਿਹੜੇ ਪਾਉਣ ਡੇ ਕਣਕਾਂ ਨੂੰ।
ਹੁਣ ਕੀਤਾ ਕੀ ਜਾਊਗਾ? ਕਿਉਂਕਿ ਕਿਸਾਨ ਭਰਾ ਦੇ ਲਈ ਖੇਤੀਬਾੜੀ ਹੀ ਜਿਹੜਾ ਵਾ ਉਹ ਧੰਦਾ ਹੁੰਦਾ ਵਾ, ਮੁਨਾਫਾ ਹੁੰਦਾ ਵਾ। ਹੁਣ ਕੀਤਾ ਕੀ ਜਾਊਗਾ?
ਹੁਣ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਚਾਹੀਦਾ ਵੀ ਮੁਆਵਜ਼ਾ ਦੇਵੇ ਲੋਕਾਂ ਨੂੰ, ਵੱਧ ਚੜ੍ਹ ਕੇ ਜਿੰਨਾ ਦਿੱਤਾ ਜਾਣਾ ਦੇਵੇ, ਇਹਨਾਂ ਨੂੰ ਮਦਦ ਕਰੇ।
ਤੇ ਅੱਜ ਸਾਰੀ ਫਸਲ ਮਰ ਗਈ ਹੈ, ਖਤਮ ਹੋ ਗਈ।
ਇਹ ਤਾਂ ਖਤਮ ਹੋ ਗਈ ਜੀ।